108 ਸੰਤ ਬਾਬਾ ਬੁੱਧ ਦਾਸ ਜੀ ਡੇਰੇ ਤੋਂ ਜੀ ਅੱਜ ਸੰਗਰਾਂਦ ਦੇ ਦਿਹਾੜੇ ਤੁਹਾਨੂੰ ਅੱਜ ਸਰਵਣ ਕਰਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮਾਲਾ ਤੇ ਮਰਦਾਨਾ ਨੇ ਕਿਹਾ, ਭਾਈ, ਅੱਜ ਆਪਾਂ ਇੱਕ ਸੇਵਕ ਨੂੰ ਮਿਲਣ ਜਾਣਾ, ਜਿਹੜਾ ਕਿ ਹਰ ਰੋਜ਼ ਆਪਾਂ ਨੂੰ ਤਿਆਰੀਆਂ ਕਰਕੇ ਉਹਨੂੰ ਹਰ ਰੋਜ਼ ਯਾਦ ਕਰਦਾ ਹੈ। ਤੇ ਗੁਰੂ ਨਾਨਕ ਦੇਵ ਪਾਤਸ਼ਾਹ ਭਾਈ ਮਰਦਾਨਾ ਜੀ ਕਹਿਣ ਲੱਗੇ, ਕਹਿੰਦੇ, ਮਹਾਰਾਜ, ਜਿਵੇਂ ਆਪ ਜੀ ਦੀ ਇੱਛਾ ਹੈ, ਜਿਸ ਤਰ੍ਹਾਂ ਤੁਹਾਡਾ ਮਨ ਕਹਿੰਦਾ ਹੈ, ਜਿਸ ਨੂੰ ਯਾਦ ਕਰਦਾ, ਜਿਹੜਾ ਤੁਹਾਨੂੰ ਯਾਦ ਕਰਦਾ, ਉਹਦੀ ਤਤਪਰ ਸੁਣਦੇ ਹੋ। ਜਿੱਥੇ ਵੀ ਜਾਣਾ, ਤੁਸੀਂ ਅੱਗੇ ਹੈ ਤੇ ਅਸੀਂ ਪਿੱਛੇ ਹਾਂ, ਚੱਲਿਆ ਚੱਲਾਂਗੇ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਤਿਆਰੀ ਕੀਤੀ। ਤਿਆਰੀ ਕਰਨ ਤੋਂ ਉਪਰੰਤ ਕਿਹਾ, ਭਾਈ, ਤੁਸੀਂ ਅੱਖਾਂ ਮੀਟ ਲਓ। ਅੱਖਾਂ ਮੀਟ ਕੇ ਗੁਰੂ ਨਾਨਕ ਦੇਵ ਪਾਤਸ਼ਾਹ ਕਹਿਣ ਲੱਗੇ, ਹੁਣ ਸਤਿਗੁਰੂ ਨੂੰ ਯਾਦ ਕਰੋ, ਕਹੋ ਭਾਈ ਸਤ ਕਰਤਾਰ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਇਹ ਜਿਹੜੇ ਬਚਨ ਸਨ, ਉਹ ਸਤ ਕਰਤਾਰ ਦੇ ਹੀ ਹਨ। ਉਹ ਜਦੋਂ ਕਿਸੇ ਵੀ ਸੇਵਕ ਨੂੰ ਮਿਲਣ ਜਾਂਦੇ ਸੀ, ਉਹ ਅੰਤਰ ਧਿਆਨ ਹੋ ਕੇ ਇਹੀ ਗੱਲ ਕਹਿੰਦੇ ਸੀ, ਸਤ ਕਰਤਾਰ। ਤੇ ਪਰਮੇਸ਼ਰ ਨੂੰ ਯਾਦ ਕਰਕੇ ਹੀ ਉਹ ਉੱਥੇ ਪਹੁੰਚ ਜਾਂਦੇ ਸਨ। ਉਹਨਾਂ ਸੇਵਕਾਂ ਦੀਆਂ ਫਰਿਆਦਾਂ, ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਹਨ, ਉਹਨਾਂ ਦੇ ਦੁੱਖ ਦਲਿੱਦਰ ਦੂਰ ਕਰਦੇ ਹਨ। ਸਾਰੇ ਉਹਨਾਂ ਦੇ ਪ੍ਰਵਚਨ ਸੁਣ ਕੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਆਪਣੇ ਆਪ ਨੂੰ ਨਿਹਾਲ ਹੁੰਦੇ ਹਨ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਜਿੱਥੇ ਵੀ ਜਾਂਦੇ ਹਨ, ਉੱਥੇ ਹੀ ਜੰਗਲਾਂ ਦੇ ਵਿੱਚ ਮੰਗਣ ਲੱਗ ਜਾਂਦੇ ਹਨ। ਅੱਜ ਜਿਸ ਸੇਵਕ ਦੇ ਕੋਲ ਗਏ ਹਨ, ਉਹ ਦਸਾਂ ਨਹੁੰਆਂ ਦੀ ਕਿਰਤ ਕਰਨੇ ਵਾਲਾ ਤਰਖਾਣ ਭਾਈ, ਭਾਈ ਲਾਲੋ ਸੀ।
ਭਾਈ ਲਾਲੋ ਦੇ ਘਰ ਦੇ ਮੂਹਰੇ ਜਾ ਕੇ ਦਰਵਾਜ਼ੇ ਦੇ ਮੂਹਰੇ ਖੜ੍ਹ ਕੇ ਹਾਕ ਮਾਰੀ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਆਪਣੀ ਬੋਲੀ ਰਾਹੀਂ, ਬੜੀ ਮਿੱਠੀ ਬੋਲੀ ਸੀ, ਜਿਹਨੇ ਇਸ ਤਰ੍ਹਾਂ ਕਿਹਾ, ਭਾਈ ਲਾਲੋ ਦਰਵਾਜ਼ਾ ਖੋਲ੍ਹ ਭਾਈ। ਭਾਈ ਲਾਲੋ ਤੇ ਮਨ ਦੇ ਵਿੱਚ ਵਿਚਾਰ ਕੀਤੀ ਵੀ ਮੈਨੂੰ ਲਾਲੋ ਕਹਿਣ ਵਾਲੇ ਤਾਂ ਹਜ਼ਾਰਾਂ ਹੀ ਆਏ ਹਨ, ਕਿਉਂਕਿ ਮੈਂ ਤਰਖਾਣਾ ਕੰਮ ਕਰਦਾ ਹਾਂ, ਮੈਨੂੰ ਕਿਸੇ ਨੇ ਭਾਈ ਲਾਲੋ ਨਹੀਂ ਕਿਹਾ। ਅੱਜ ਉਹ ਕੌਣ ਹਨ ਜਿਹੜੇ ਕਿਸੇ ਨੇ ਮੈਨੂੰ ਅੱਜ ਭਾਈ ਲਾਲੋ ਕਰਕੇ ਬੁਲਾਇਆ? ਮਨ ਨੂੰ ਥੋੜ੍ਹਾ ਜਿਹਾ ਸਕੂਨ ਜਿਹਾ ਮਿਲਿਆ ਤੇ ਫਿਰ ਮਨ ਦੇ ਵਿੱਚ ਵਿਚਾਰ ਹੋਇਆ, ਪਤਾ ਨਹੀਂ ਕਿਸੇ ਨੇ ਭੁਲੇਖੇ ਨਾਲ ਹੀ ਹਾਕ ਮਾਰ ਲਈ ਹੈ। ਤੇ ਦੂਸਰੀ ਵਾਰੀ ਫੇਰ ਗੁਰੂ ਨਾਨਕ ਸਾਹਿਬ ਜੀ ਨੇ ਹਾਕ ਮਾਰੀ, ਕਹਿੰਦੇ ਭਾਈ ਲਾਲੋ ਦਰਵਾਜ਼ਾ ਖੋਲ੍ਹ, ਅਸੀਂ ਤੇਰੇ ਕੋਲ ਆਏ ਹਾਂ। ਦੋ ਬਚਨ ਹੋਏ, ਭਾਈ ਲਾਲੋ ਬਾਹਰ ਨਿਕਲਿਆ, ਆਪਣਾ ਦਰਵਾਜ਼ਾ ਟੱਪ ਕੇ ਜਦ ਦੇਖਿਆ ਤੇ ਗੁਰੂ ਨਾਨਕ ਦੇਵ ਪਾਤਸ਼ਾਹ ਉਸੇ ਦਵਾਰ ਦੇ ਮੂਹਰੇ ਖੜ੍ਹੇ ਹਨ। ਮਨ ਦੇ ਵਿੱਚ ਬੜਾ ਚਾਅ ਹੈ, ਕਿਉਂਕਿ ਜਿਹੜੇ ਪ੍ਰੇਮੀ ਯਾਦ ਕਰਦੇ ਹਨ ਉਹਨਾਂ ਦੇ ਮਨ ਦੇ ਵਿੱਚ ਚਾਅ ਹੁੰਦਾ ਹੈ। ਬੜਾ ਮਨ ਖੁਸ਼ ਹੋਇਆ, ਜਿਹੜੇ ਕਿ ਮੈਨੂੰ ਅੱਜ ਤੱਕ ਕਿਸੇ ਨੇ ਯਾਦ ਨਹੀਂ ਕੀਤਾ, ਅੱਜ ਮੇਰੇ ਘਰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਆਏ ਹਨ। ਸਾਧ ਸੰਗਤ ਜੀ, ਇਹ ਜਿਹੜੇ ਗੱਲ ਮਨ ਦੇ ਵਿੱਚ ਬੜਾ ਚਾਅ ਹੈ। ਹੁਣ ਜਿਸ ਤਰ੍ਹਾਂ ਦੇ ਕੋਲ ਉਹਨਾਂ ਦੇ ਕੋਲ ਸੁਵਿਧਾ ਸੀ ਭਾਈ ਲਾਲੋ ਦੇ ਕੋਲ, ਉਸੇ ਸੁਵਿਧਾ ਦੇ ਨਾਲ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੂੰ ਆਸਣ ਲਾ ਕੇ ਦਿੱਤਾ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਉਸ ਆਸਣ ਤੇ ਬਿਰਾਜਮਾਨ ਹੋ ਗਏ ਤੇ ਮਹਾਰਾਜ ਨੂੰ ਕਹਿਣ ਲੱਗਾ ਭਾਈ ਲਾਲੋ, ਕਹਿੰਦਾ ਮਹਾਰਾਜ ਮੇਰੇ ਕੋਲ ਤਾਂ ਕੋਈ ਤੁਹਾਡੇ ਲਈ ਸ਼ਗਨ ਛਕਾਉਣ ਵਾਸਤੇ ਵੀ ਕੁਝ ਨਹੀਂ ਹੈ। ਗੁਰੂ ਨਾਨਕ ਦੇਵ ਪਾਤਸ਼ਾਹ ਕਹਿਣ ਲੱਗੇ, ਭਾਈ ਲਾਲੋ ਜਿੱਥੇ ਸਿਦਕੀ ਸਿੱਖ ਹੋਵੇ, ਮਨ ਨੂੰ ਧੀਰਜ ਦੇਣ ਵਾਲਾ ਗੁਰੂ ਹੋਵੇ, ਤੇ ਉੱਥੇ ਕੋਈ ਕਮੀ ਨਹੀਂ ਰਹਿੰਦੀ। ਜਿਸ ਵੇਲੇ ਬਚਨ ਸੁਣਿਆ, ਪਿੰਡ ਦੇ ਵਿੱਚ ਵੀ ਕਾਫੀ ਹੰਗਾਮਾ ਹੋ ਗਿਆ। ਕਹਿੰਦੇ ਗੁਰੂ ਨਾਨਕ ਦੇ ਘਰ ਦੇ ਵਿੱਚ ਅੱਜ ਤਿੰਨ ਫਕੀਰ ਆਏ ਹਨ। ਉਹ ਹੁਣ ਲੋਕਾਂ ਨੂੰ ਬਹੁਤਾ ਪਤਾ ਨਹੀਂ ਹੈ ਵੀ ਗੁਰੂ ਨਾਨਕ ਸਾਹਿਬ ਜੀ ਆ ਤੇ ਕੌਣ ਆ।
ਇਹੋ ਜਿਹਾ ਉਸ ਪਿੰਡ ਦੇ ਵਿੱਚ ਚਰਚਾ ਹੋਣ ਲੱਗ ਪਈ। ਕੁਝ ਸਿਆਣੇ ਬੰਦੇ ਭਾਈ ਲਾਲੋ ਦੇ ਗ੍ਰਹਿ ਵਿਖੇ ਆਏ। ਜਦੋਂ ਭਾਈ ਲਾਲੋ ਜੀ ਨੂੰ ਪੁੱਛਿਆ, ਕਹਿੰਦੇ ਭਾਈ ਇਹ ਕੌਣ ਫਕੀਰ ਹਨ? ਭਾਈ ਲਾਲੋ ਜੀ ਕਹਿਣ ਲੱਗੇ, ਕਹਿੰਦੇ ਸੰਗਤ ਜੀ, ਇਹ ਕਲ ਤਾਰਨ ਗੁਰੂ ਨਾਨਕ ਆਇਆ, ਗੁਰੂ ਨਾਨਕ ਦੇਵ ਮਹਾਰਾਜ ਜੀ ਕਲਯੁਗ ਨੂੰ ਤਾਰਨ ਵਾਸਤੇ ਆਏ ਆ। ਇਹ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਹਨ। ਉਹਨਾਂ ਨੂੰ ਮੈਂ ਹਰ ਰੋਜ਼ ਯਾਦ ਕਰਦਾ ਸੀ, ਅੱਜ ਮੇਰੀ ਫਰਿਆਦ ਸੁਣ ਕੇ ਅੱਜ ਇੱਥੇ ਆਏ ਆ। ਪਿੰਡ ਦੇ ਲੋਕਾਂ ਨੇ ਦੁੱਧ ਇਕੱਠਾ ਕੀਤਾ, ਲੰਗਰ ਵਸਤਾਂ ਇਕੱਠੇ ਕੀਤੀਆਂ, ਲੰਗਰ ਦੇ ਭੰਡਾਰੇ ਚੱਲਣੇ ਸ਼ੁਰੂ ਹੋ ਗਏ। ਉਸੇ ਹੀ ਪਿੰਡ ਦੇ ਵਿੱਚ ਇੱਕ ਮਲਕ ਭਾਗੋ ਸੇਠ ਰਹਿੰਦਾ। ਜਿਸ ਵੇਲੇ ਉਹਦੇ ਕੰਨਾਂ ਵਿੱਚ ਆਵਾਜ਼ ਪਈ, ਇੱਕ ਗਰੀਬ ਦੇ ਘਰ ਲੰਗਰ ਚੱਲ ਰਿਹਾ, ਉਹਦੇ ਘਰ ਤਿੰਨ ਫਕੀਰ ਆਏ ਹਨ। ਕਹਿੰਦੇ ਵੀ ਮੇਰੇ ਘਰ ਨਹੀਂ ਆ ਸਕਦੇ, ਮੈਂ ਨਹੀਂ ਲੰਗਰ ਚਲਾ ਸਕਦਾ। ਮਨ ਦੇ ਵਿੱਚ ਘਿਰਣਾ ਹੋ ਗਈ। ਕਹਿੰਦੇ ਮੇਰੇ ਕੋਲ ਸਭ ਕੁਝ ਹੀ ਆ, ਮੇਰੇ ਕੋਲ ਧਨ ਆ, ਮਾਇਆ ਸਭ ਕੁਝ ਹੈ, ਮੈਂ ਵੀ ਲੰਗਰ ਚਲਾ ਸਕਦਾ। ਉਹਨੇ ਵੀ ਆਪਣੇ ਨੌਕਰਾਂ ਚਾਕਰਾਂ ਨੂੰ ਇਕੱਠੇ ਕਰ ਕਿਹਾ, ਭਾਈ ਤੁਸੀਂ ਵੀ ਆਪਣੇ ਘਰ ਦੇ ਵਿੱਚ ਲੰਗਰ ਲਾਓ, ਤੇ ਜਿਹੜੇ ਭਾਈ ਲਾਲੋ ਦੇ ਘਰ ਤਿੰਨ ਫਕੀਰ ਆਏ ਹਨ ਉਹਨਾਂ ਨੂੰ ਵੀ ਸੱਦ ਲਓ, ਉਹਨਾਂ ਨੂੰ ਵੀ ਸੱਦਾ ਦਿਓ। ਪਿੰਡ ਦੇ ਵਿੱਚ ਢੰਡੋਰਾ ਫੇਰ ਦਿੱਤਾ, ਆਓ ਭਾਈ ਮਲਕ ਭਾਗੋ ਦੇ ਘਰ ਆ ਕੇ ਪ੍ਰਸ਼ਾਦਾ ਛਕੋ। ਜਿਹੜੇ ਪਿੰਡ ਦੇ ਵਿੱਚ ਆਵਾਜ਼ਾਂ ਪੈਣ ਲੱਗੀਆਂ ਤੇ ਭਾਈ ਮਲਕ ਭਾਗੋ ਦੇ ਜਿਹੜੇ ਨੌਕਰ ਹਨ ਉਹਨਾਂ ਨੂੰ ਕਿਹਾ, ਭਾਈ ਹੁਣ ਤੁਸੀਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਵੀ ਲੈ ਕੇ ਆਓ। ਜਿਹੜੇ ਉਹਦੇ ਸੇਵਕ ਜਿਹੜੇ ਸਨ ਭਾਈ ਮਲਕ ਭਾਗੋ ਦੇ ਚੇਲੇ ਸਨ, ਜਿਹੜੇ ਉਹਦੇ ਨੌਕਰ ਹਨ, ਉਹਨਾਂ ਨੇ ਆ ਕੇ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਚਰਨ ਕਮਲਾਂ 'ਚ ਬੇਨਤੀ ਕੀਤੀ, ਕਿਹਾ ਮਹਾਰਾਜ ਸਾਡੇ ਸੇਠ ਦੇ ਘਰ ਜਾ ਕੇ ਤੁਸੀਂ ਚਰਨ ਪਾਓ, ਤੁਸੀਂ ਗਰੀਬਾਂ ਦੇ ਘਰ ਕਿਉਂ ਬੈਠੇ ਹੋ, ਅਮੀਰਾਂ ਦੇ ਘਰ ਆ ਕੇ ਬੈਠੋ, ਇੱਥੇ ਤੁਹਾਡੇ ਥੱਲੇ ਦਾ ਕੋਈ ਬਿਸਤਰਾ ਵੀ ਵਧੀਆ ਨਹੀਂ ਹੈ, ਖਾਣ ਪੀਣ ਦਾ ਵਧੀਆ ਢੰਗ ਨਹੀਂ ਹੈ, ਮੇਰੇ ਸੇਠ ਦੇ ਘਰ ਆਓ, ਉੱਥੇ ਬੜਾ ਕੁਝ ਤੁਹਾਨੂੰ ਮਿਲੇਗਾ, ਬੜਾ ਤੁਹਾਨੂੰ ਆਨੰਦ ਆਵੇਗਾ। ਭਾਈ ਗੁਰੂ ਨਾਨਕ ਦੇਵ ਪਾਤਸ਼ਾਹ ਕਹਿਣ ਲੱਗੇ, ਭਾਈ ਅਸੀਂ ਤਾਂ ਗਰੀਬਾਂ ਵਾਸਤੇ ਹੀ ਜਨਮ ਲਿਆ, ਅਸੀਂ ਤਾਂ ਗਰੀਬਾਂ, ਜਿੱਥੇ ਸਾਨੂੰ ਗਰੀਬ ਕੋਈ ਯਾਦ ਕਰਦਾ ਅਸੀਂ ਉੱਥੇ ਹੀ ਜਾਂਦੇ ਹਾਂ। ਕਿਸੇ ਤਰ੍ਹਾਂ ਦਾ ਮੁੜ ਕੇ ਜਵਾਬ ਦੇਣ ਗਏ, ਨੌਕਰ ਕਹਿਣ ਲੱਗੇ, ਮਲਕ ਜੀ ਉਹ ਨਹੀਂ ਮੰਨਦੇ, ਕਹਿੰਦੇ ਅਸੀਂ ਤਾਂ ਗਰੀਬਾਂ ਦੇ ਘਰ ਰਹਿਣਾ ਹੈ, ਗਰੀਬਾਂ ਕਰਕੇ ਹੀ ਜਨਮ ਲਿਆ, ਹੋ ਸਕਦਾ ਤਾਂ ਤੁਸੀਂ ਜਾ ਕੇ ਉਹਨਾਂ ਦੇ ਪੈਰੀਂ ਹੱਥ ਮੱਥਾ ਟੇਕੋ, ਨਮਸਕਾਰ ਕਰੋ, ਸ਼ਾਇਦ ਤੁਹਾਡੀ ਹੀ ਗੱਲ ਸੁਣ ਲੈਣ।
ਭਾਈ ਮਲਕ ਭਾਗੋ ਨੰਗੇ ਪੈਰੀ ਭਾਈ ਲਾਲੋ ਦੇ ਘਰ ਨੂੰ ਆਏ। ਆ ਕੇ ਗਲ ਵਿੱਚ ਕੁੱਲਾ ਪਾ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨ ਕਮਲਾਂ ਵਿੱਚ ਨਮਸਕਾਰ ਕੀਤੀ। ਭਾਈ ਬਾਲਾ ਤੇ ਮਰਦਾਨਾ ਜੀ ਨੂੰ ਨਮਸਕਾਰ ਕੀਤੀ। ਗਲ 'ਚ ਕੁੱਲਾ ਪਾ ਕੇ ਕਹਿਣ ਲੱਗਾ, ਮਹਾਰਾਜ ਮੇਰੇ ਵੀ ਤੁਸੀਂ ਗਰੀਬ ਨਵਾਜ ਹੋ, ਤੁਸੀਂ ਵੀ ਮੇਰੇ ਘਰ ਆ ਕੇ ਚਰਨ ਪਾਓ। ਹੁਣ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਕਹਿੰਦੇ, ਚੰਗਾ ਭਾਈ, ਹੁਣ ਤੂੰ ਸ਼ਰਧਾ ਭਾਵਨਾ ਨਾਲ ਆਇਆ ਤੇ ਜ਼ਰੂਰ ਜਾਣਾ ਪੈਣਾ। ਜਿਸ ਵੇਲੇ ਉਹਨਾਂ ਨੇ ਤਿਆਰੀ ਕੀਤੀ, ਕਹਿੰਦੇ ਜਾ ਜਾ ਕੇ ਆਪਣੇ ਘਰ ਤਿਆਰੀ ਕਰ, ਅਸੀਂ ਆ ਰਹੇ ਹਾਂ। ਜਿਹੜੇ ਤੁਰਨ ਲੱਗੇ, ਭਾਈ ਲਾਲੋ ਜੀ ਕਹਿਣ ਲੱਗੇ, ਕਹਿੰਦੇ ਮਹਾਰਾਜ ਮੈਂ ਤੁਹਾਨੂੰ ਇੰਨਾ ਚਿਰ ਯਾਦ ਕਰਦਿਆਂ ਨੂੰ ਹੋ ਗਿਆ, ਮੇਰੀ ਤਾਂ ਉਮਰ ਬੀਤ ਗਈ, ਤੁਸੀਂ ਮੇਰੇ ਕੋਲ 2-4 ਦਿਨ ਹੋਰ ਰਹਿ ਲਓ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਕਹਿਣ ਲੱਗੇ, ਹੁਣ ਮਲਕ ਭਾਗੋ ਦੇ ਘਰ ਜਾਣਾ ਆਪਾਂ, ਤੇ ਤੂੰ ਵੀ ਚੱਲ ਸਾਡੇ ਨਾਲ। ਕਿਉਂਕਿ ਉਹਨਾਂ ਦਾ ਫਰਜ਼ ਸੀ, ਉਹਨਾਂ ਦਾ ਜ਼ਰੂਰ ਜਾਣੇ, ਜਿੱਥੇ ਕੋਈ ਬੇਨਤੀ ਕਰਦੇ ਸੀ ਗੁਰੂ ਨਾਨਕ ਦੇਵ ਮਹਾਰਾਜ ਜ਼ਰੂਰ ਜਾਂਦੇ ਸਨ। ਜਦੋਂ ਇਹ ਗੱਲ ਹੋਈ ਤਾਂ ਤਿਆਰਾ ਫੜ ਲਿਆ। ਤਿਆਰੀ ਫੜ ਕੇ ਕਹਿਣ ਲੱਗਾ ਭਾਈ ਲਾਲੋ, ਕਹਿਣ ਲੱਗਾ ਮਹਾਰਾਜ ਉੱਥੇ ਤਾਂ ਤੁਹਾਨੂੰ 36 ਪ੍ਰਕਾਰ ਦੇ ਭੋਜਨ ਮਿਲਣੇ ਆ, ਤੁਹਾਨੂੰ ਉੱਥੇ ਬੜਾ ਤੁਹਾਨੂੰ ਬਹੁਤ ਕੁਛ ਉੱਥੇ ਮਿਲਣਾ, ਜੋ ਕਿ ਮੈਂ ਨਹੀਂ ਤੁਹਾਨੂੰ ਦੇ ਸਕਦਾ ਸੀ। ਇਸ ਕਰਕੇ ਤੁਸੀਂ ਕਿਰਪਾ ਕਰੋ, ਮੈਨੂੰ ਗਰੀਬ ਨੂੰ ਯਾਦ ਰੱਖਿਓ। ਤੁਸੀਂ ਗਰੀਬਾਂ ਦੇ ਘਰ ਆਏ, ਗਰੀਬਾਂ ਨੂੰ ਭੁਲਾ ਨਾ ਦਿਓ, ਤੁਸੀਂ ਵੱਡਿਆਂ ਘਰਾਂ ਦੇ ਵਿੱਚ ਜਾਣਾ ਅਜੇ। ਗੁਰੂ ਨਾਨਕ ਦੇਵ ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਭਾਈ ਲਾਲੋ ਇਸ ਤਰ੍ਹਾਂ ਕਰ, ਜਿੱਥੇ ਉਹਦੇ ਘਰ ਦਾ ਪ੍ਰਸ਼ਾਦਾ ਛਕਾਂਗੇ, ਤੇਰੇ ਘਰ ਦਾ ਪਹਿਲਾਂ ਪ੍ਰਸ਼ਾਦਾ ਛਕਾਂਗੇ। ਕਹਿੰਦੇ ਉੱਥੇ ਤੇਰੇ ਘਰ ਦਾ ਪਹਿਲਾਂ ਪ੍ਰਸ਼ਾਦਾ ਛਕਾਂਗੇ ਤੇ ਤੂੰ ਆਪਣਾ ਪ੍ਰਸ਼ਾਦਾ ਵੀ ਸਾਡੇ ਨਾਲ ਲੈ ਚੱਲ, ਤੂੰ ਵੀ ਸਾਡੇ ਨਾਲ ਚੱਲ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਭਾਈ ਲਾਲੋ ਤੇ ਹੋਰ ਸੰਗਤਾਂ ਮਲਕ ਭਾਗੋ ਦੇ ਘਰ ਗਏ। ਉੱਥੇ ਬੜਾ ਹੀ ਪਦਾਰਥ ਬਣੇ ਹੋਏ ਸਨ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਮੂਹਰੇ ਕਈ ਥਾਲ ਸਜਾ ਕੇ ਰੱਖ ਦਿੱਤੇ, ਕਿਉਂਕਿ ਵੱਡਿਆਂ ਦੇ ਸੋਚ ਵੱਡੇ ਹੁੰਦੇ ਹਨ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਭਾਈ ਲਾਲੋ ਨੂੰ ਕਹਿਣ ਲੱਗੇ, ਕਹਿੰਦੇ ਭਾਈ ਲਾਲੋ ਤੇਰਾ ਪ੍ਰਸ਼ਾਦਾ ਕਿੱਥੇ ਆ ਭਾਈ? ਕਹਿਣ ਲੱਗਾ ਮਹਾਰਾਜ ਮੇਰਾ ਪ੍ਰਸ਼ਾਦਾ, ਤੁਹਾਡਾ ਪ੍ਰਸ਼ਾਦਾ ਮੇਰੇ ਕੋਲ ਹੈ। ਕਹਿੰਦੇ ਉਹ ਵੀ ਲਿਆ ਕੇ ਰੱਖ ਭਾਈ ਇੱਥੇ। ਭਾਈ ਲਾਲੋ ਨੇ ਜਿਸ ਤਰ੍ਹਾਂ ਦੇ ਪੌਣੇ ਦੇ ਵਿੱਚ ਉਹ ਲਪੇਟਿਆ ਹੋਇਆ ਸੀ, ਉਸੇ ਤਰ੍ਹਾਂ ਹੀ ਪੌਣਾ ਮੂਹਰੇ ਰੱਖ ਦਿੱਤਾ।
ਜਿਹਦੇ ਉਹਦੇ ਵੱਲ ਦੇਖਦੇ ਹਨ, ਇੱਕ ਪਾਸੇ 36 ਪ੍ਰਕਾਰ ਦੇ ਭੋਜਨ ਬਣੇ ਹੋਏ ਹਨ, ਉਹਨਾਂ ਵੱਲ ਨੂੰ ਦੇਖਦੇ ਹਨ। ਇੱਕ ਪਾਸੇ ਉਹ ਕੋਧਰੇ ਦੀ ਰੋਟੀ, ਮਿੱਸੀ ਰੋਟੀ ਜਿਹੜੀ ਹੈ ਉਹ ਦੇਖਦੇ ਹਨ, ਉਹਨੂੰ ਤਾਂ ਘੇ ਵੀ ਨਹੀਂ ਲੱਗਾ ਹੋਇਆ। ਦੂਜੇ ਪਾਸੇ ਮਾਲ ਪੂੜੇ ਬਣੇ ਹੋਏ ਹਨ, ਬੜੇ ਬੜੇ ਪਕਵਾਨ ਬਹੁਤ ਸੋਹਣੇ ਬਣੇ ਹੋਏ, ਬੜੀ ਸੁਗੰਧੀ ਆ ਰਹੀ ਹੈ। ਗੁਰੂ ਨਾਨਕ ਦੇਵ ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਮਲਕ ਭਾਗੋ ਕਹਿਣ ਲੱਗਾ, ਮਹਾਰਾਜ ਤੇ ਪ੍ਰਸ਼ਾਦੇ ਨੂੰ ਭੋਗ ਲਗਾਓ ਤੇ ਪ੍ਰਸ਼ਾਦਾ ਛਕੋ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇੱਕ ਪਾਸੇ ਭਾਈ ਮਲਕ ਭਾਗੋ ਦਾ ਪ੍ਰਸ਼ਾਦਾ ਹੱਥਾਂ ਵਿੱਚ ਫੜ ਲਿਆ ਤੇ ਦੂਸਰੇ ਪਾਸੇ ਭਾਈ ਲਾਲੋ ਦਾ ਪ੍ਰਸ਼ਾਦਾ ਫੜਿਆ ਹੋਇਆ। ਜਿਹਦੇ ਫੜਿਆ ਹੋਇਆ ਤੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਇੱਕ ਪਾਸੇ ਸੱਜੇ ਹੱਥ ਦੇ ਵਿੱਚ ਉਹਦਾ ਪ੍ਰਸ਼ਾਦਾ ਭਾਈ ਲਾਲੋ ਦਾ ਤੇ ਖੱਬੇ ਹੱਥ ਦੇ ਵਿੱਚ ਉਹਨਾਂ ਦਾ ਪ੍ਰਸ਼ਾਦਾ। ਜਿਹਦੇ ਦੋਨਾਂ ਦੇ ਹੱਥਾਂ ਦੇ ਵਿੱਚ ਪ੍ਰਸ਼ਾਦਾ ਦੇਖਿਆ, ਉਹਨਾਂ ਨੇ ਇਸ ਤਰ੍ਹਾਂ ਉਂਗਲੀਆਂ ਘੁੱਟੀਆਂ ਤੇ ਇੱਕ ਪਾਸਿਓਂ ਦੁੱਧ ਨਿਕਲਿਆ, ਦੂਜੇ ਪਾਸਿਓਂ ਲਹੂ ਦੀਆਂ ਧਾਰਾਂ ਵਗਣੀਆਂ ਸ਼ੁਰੂ ਹੋ ਗਈਆਂ। ਜਿਹੜੇ ਕੌਤਕ ਸਾਰੀ ਦੁਨੀਆ ਦੇਖਦੀ ਹੈ, ਉੱਥੇ ਬੈਠੇ ਜਿੰਨੇ ਵੀ ਸੱਜਣ ਹਨ ਸਾਰੇ ਦੇਖਦੇ ਹਨ। ਤੇ ਉਹਦਾ ਨਿਰਣਾ ਕੀਤਾ, ਕਿਸੇ ਨੇ ਸਵਾਲ ਕੀਤਾ, ਕਹਿੰਦਾ ਮਹਾਰਾਜ ਇਹ ਕੀ ਗੱਲ, ਇੱਕ ਪਾਸੇ ਸੁੱਕਾ ਰੋਟੀ ਹੈ ਜਿਹਨੂੰ ਕੋਈ ਖਾਣ ਨੂੰ ਤਿਆਰ ਨਹੀਂ ਹੈ, ਇੱਕ ਪਾਸੇ 36 ਪ੍ਰਕਾਰ ਦੇ ਭੋਜਨ ਪਏ ਹਨ, ਉਹਨਾਂ ਦੇ ਵਿੱਚੋਂ ਇੱਕ ਲਹੂ ਨਿਕਲ ਰਿਹਾ ਹੈ ਤੇ ਜਿਹੜੀ ਸੁੱਕੀ ਰੋਟੀ ਹੈ ਜਿਹਦੇ ਵਿੱਚ ਕੋਈ ਖਾਣ ਨੂੰ ਤਿਆਰ ਨਹੀਂ, ਉਹਦੇ ਵਿੱਚੋਂ ਦੁੱਧ ਵਗ ਰਿਹਾ, ਇਹਦਾ ਕੀ ਕਾਰਨ ਆ? ਗੁਰੂ ਨਾਨਕ ਦੇਵ ਪਾਤਸ਼ਾਹ ਕਹਿਣ ਲੱਗੇ, ਭਾਈ ਇਹ ਜਿਹੜੀ ਤੇਰੀ ਕਿਰਤ ਹੈ ਉਹ ਸੁੱਚੀ ਸੱਚੀ ਨਹੀਂ ਹੈ। ਤੈਂ ਲੋਕਾਂ ਦਾ ਧਨ ਇਕੱਠਾ ਕਰਕੇ ਤਾਂ ਲੋਕਾਂ ਨੂੰ ਤੰਗ ਕਰਕੇ ਤਾਂ ਇਹ ਧਨ ਇਕੱਠਾ ਕੀਤਾ ਹੋਇਆ। ਜਿਹੜਾ ਇਹ ਮਲਕ ਲਾਲੋ ਦਾ ਪ੍ਰਸ਼ਾਦਾ ਹੈ, ਇਹ ਦਸਾਂ ਨਹਿ ਦੀ ਕਿਰਤ ਦਾ ਪ੍ਰਸ਼ਾਦਾ ਆ, ਇਹਦੇ ਵਿੱਚੋਂ ਤਾਂ ਦੁੱਧ ਨਿਕਲਦਾ ਹੈ। ਜਿਹੜੀ ਤੇਰੀ ਇਹ ਬੇਈਮਾਨੀ ਦੀ ਕਮਾਈ ਹੈ, ਇਹਦੇ ਵਿੱਚੋਂ ਲਹੂ ਨਿਕਲਦਾ ਹੈ। ਸਾਧ ਸੰਗਤ ਜੀ ਜਦੋਂ ਇਹ ਗੱਲ ਸੁਣੀ, ਕਹਿੰਦੇ ਭਾਈ ਆਪਣੇ ਹੱਥਾਂ ਨਾਲ ਕਿਰਤ ਕਰ, ਆਪਣੇ ਹੱਥਾਂ ਦੇ ਨਾਲ ਕਿਰਤ ਕਰਕੇ ਫੇਰ ਪ੍ਰਸ਼ਾਦਾ ਛਕਾਈ, ਫੇਰ ਛਕਾਂਗੇ। ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਹੋਇਆ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਭਾਈ ਲਾਲੋ ਦੇ ਘਰ ਆ ਕੇ ਕਈ ਦਿਨ ਉੱਥੇ ਵਿਸਰਾਮ ਕੀਤਾ, ਸਤਸੰਗ ਕੀਤਾ, ਲੋਕਾਂ ਨੂੰ ਤਾਰਿਆ। ਦੁਨੀਆ ਦੀ ਦੂਰ ਦੂਰ ਤੱਕ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਧੂਮਾਂ ਪੈ ਗਈਆਂ। ਇਹ ਭਾਈ ਮਲਕ ਭਾਗੋ ਨੇ ਆਪਣੀ ਕਿਰਤ ਕੀਤੀ, ਦਸਾਂ ਨਹਿਆਂ ਦੀ ਕਿਰਤ ਕਰਕੇ ਤੇ ਪ੍ਰਸ਼ਾਦਾ ਛਕਿਆ ਤੇ ਗ੍ਰਹਿਣ ਕੀਤਾ। ਇਸ ਕਰਕੇ ਸਾਧ ਸੰਗਤ ਜੀ, ਜਿਹੜੀ ਦਸਾਂ ਨਹਿਆਂ ਦੀ ਕਿਰਤ ਆ ਉਹੀ ਸਫਲੀ ਹੁੰਦੀ ਆ। ਆਪਾਂ ਜਿੰਨੀ ਮਰਜ਼ੀ ਧਨ ਇਕੱਠਾ ਕਰ ਲਈਏ, ਇਹ ਨਾਲ ਜਾਣੇ ਵਾਲੀਆਂ ਚੀਜ਼ਾਂ ਨਹੀਂ। ਨਾਲ ਜਾਣੇ ਵਾਲੀਆਂ ਚੀਜ਼ਾਂ ਤਾਂ ਆਹੀ ਆ ਜਿਹੜਾ ਅਸੀਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੇ ਸ਼ਰਨ ਲੱਗ ਕੇ ਆਪਣੇ ਜਨਮ ਨੂੰ ਸਫਲਾ ਕਰਨਾ ਹੈ।
ਇੱਥੇ ਕੋਈ ਜ਼ਰੂਰੀ ਨਹੀਂ ਹੈ ਕੋਈ ਕੋਈ ਧਨ ਲੈ ਕੇ ਆਵੇ, ਕੋਈ ਆਟਾ ਲੈ ਕੇ ਆਵੇ, ਕੋਈ ਦਾਲ ਲੈ ਕੇ ਆਵੇ। ਸਤਿਗੁਰੂ ਮਹਾਰਾਜ ਆਪੇ ਕਿਰਪਾ ਕਰ ਦਿੰਦੇ ਹਨ। ਜਿਨ੍ਹਾਂ ਦੇ ਕੋਲ ਸੇਵਾ ਲੈਣੀ ਹੈ, ਉਹ ਆਪਣੇ ਦਰੋਂ ਘਰੋਂ ਆਪੇ ਹੀ ਬਖਸ਼ਦੇ ਹਨ। ਤੇ ਇਸ ਕਰਕੇ ਸਾਧ ਸੰਗਤ ਜੀ, ਕਿਰਪਾ ਕਰਨੀ, ਇੱਥੇ ਸੰਗਰਾਂਦ ਦੇ ਦਿਹਾੜਿਆਂ ਤੇ ਜ਼ਰੂਰ ਆਇਆ ਕਰੋ, ਵੱਧ ਤੋਂ ਵੱਧ ਆਇਆ ਕਰੋ, ਤਾਂ ਕਿ ਸਤਿਗੁਰੂ ਮਹਾਰਾਜ ਦੇ ਦਰਬਾਰ ਵਿੱਚ ਆ ਕੇ ਆਪਣੇ ਤਨ ਮਨ ਦੀ ਹਾਜ਼ਰੀ ਲਵਾਉਣੀ ਜ਼ਰੂਰੀ ਹੈ। ਆਪਣੀ ਦਸਾਂ ਨਹਿਆਂ ਦੀ ਕਿਰਤ ਦੇ ਵਿੱਚੋਂ ਦਸਵਾਂਧ ਦੇਣਾ ਵੀ ਜ਼ਰੂਰੀ ਆ, ਪਰ ਹੋਵੇ ਕਿਰਤ ਦਸਾਂ ਨਹਿਆਂ ਦੀ। ਇਹ ਨਾ ਹੋਵੇ ਕਿਸੇ ਦੇ ਠੱਗੀ ਮਾਰੀ ਹੋਵੇ, ਕਿਸੇ ਦਾ ਗਲ ਘੁੱਟਿਆ ਹੋਵੇ, ਕਿਸੇ ਦਾ ਖੂਨ ਨਿਚੋੜਿਆ ਹੋਵੇ, ਉਹ ਕਿਰਤ ਭਾਵੇਂ ਜਿੱਥੇ ਵੀ ਮਰਜ਼ੀ ਜਾ ਕੇ ਦੇ ਦਿਓ, ਉੱਥੇ ਸਫਲੀ ਨਹੀਂ ਹੋਣੀ। ਇਹ ਦਸਾਂ ਨਹਿਆਂ ਦੀ ਕਿਰਤ ਹੀ ਚੱਲਣੀ ਹੈ, ਭਾਵੇਂ ਇੱਥੇ ਲੰਗਰ ਬਹੁਤਾ ਚੱਲੇ ਚਾਹੇ ਥੋੜ੍ਹਾ ਚੱਲੇ, ਇਹ ਦਸਾਂ ਨਹਿਆਂ ਦੀ ਕਿਰਤ ਆ। ਅਸੀਂ ਆਪ ਦੀ ਬਾਣੀ ਪੜ੍ਹ ਕੇ ਲੋਕਾਂ ਦੇ ਘਰੋਂ ਆਉਂਦੇ ਹਾਂ, ਉਹ ਜੋ ਮਾਇਆ ਛਕਾ ਛਕ ਸਾਨੂੰ ਦਿੰਦੇ ਹਨ, ਉਸੇ ਹੀ ਲੰਗਰ ਦੇ ਵਿੱਚ ਵੀ ਸੇਵਾ ਉਹਨਾਂ ਦੀ ਪੈਂਦੀ ਹੈ ਤੇ ਬਿਲਡਿੰਗ ਬਣਾਉਣ ਦੇ ਵਿੱਚ ਵੀ ਉਹਨਾਂ ਦਸਾਂ ਨਹਿਆਂ ਦੀ ਕਿਰਤ ਪੈਂਦੀ ਆ। ਇਸ ਕਰਕੇ ਸਾਧ ਸੰਗਤ ਜੀ, ਮੇਰੀ ਇਹ ਬੇਨਤੀ ਨੂੰ ਪ੍ਰਵਾਨ ਕਰਿਆ ਕਰੋ, ਵੱਧ ਤੋਂ ਵੱਧ ਗੁਰੂ ਘਰ ਆ ਕੇ ਆਪਣੇ ਤਨ ਮਨ ਦੀ ਹਾਜ਼ਰੀ ਲਵਾ ਕੇ ਆਪਣੇ ਜਨਮ ਨੂੰ ਸਫਲਾ ਕਰਿਆ ਕਰੋ। ਇੱਥੇ ਸਮਾਪਤੀ ਹੈ। ਹੁਣ ਦੇਗ ਵਾਸਤੇ ਦੇਗ ਤੋਂ ਉਪਰੰਤ ਸਾਧ ਸੰਗਤ ਜੀ, ਗੁਰੂ ਕਾ ਲੰਗਰ ਹਾਜ਼ਰ ਹੈ, ਤਿਆਰ ਹੈ। ਸਾਰੀਆਂ ਸੰਗਤਾਂ ਨੂੰ ਲੰਗਰ ਪ੍ਰਸ਼ਾਦਾ ਛਕਿਆਂ ਤੋਂ ਬਗੈਰ ਜਾਣੇ ਦੀ ਖੇਚਲਾ ਨਹੀਂ ਕਰਨੀ। ਤੇ ਆਲੇ ਦੁਆਲੇ ਜਿੰਨੇ ਵੀ ਭਾਈ ਸਾਹਿਬ ਕੋਈ ਦਿਹਾੜੀ ਕਰਦਾ ਹੈ, ਕੋਈ ਨਿਰਧਨ ਹੈ, ਜਿਸ ਤਰ੍ਹਾਂ ਦਾ ਵੀ ਹੈ, ਉਹ ਆ ਕੇ ਇੱਥੇ ਪ੍ਰਸ਼ਾਦਾ ਛਕੋ। ਇਹ ਹਰ ਵਾਰੀ ਬੇਨਤੀ ਕਰੀਦੀ ਆ, ਵੇਲੇ ਕੁਵੇਲੇ ਵੀ ਹੋਰ ਵੀ ਕਦੇ ਲੋੜ ਪਵੇ, ਤਕਾਲਾਂ ਨੂੰ, ਸਵੇਰ ਨੂੰ, ਦੁਪਹਿਰ ਨੂੰ, ਜਿਹਨੂੰ ਵੀ ਕਿਸੇ ਨੂੰ ਪ੍ਰਸ਼ਾਦੇ ਦੀ ਲੋੜ ਆ, ਚਾਹ ਦੀ ਲੋੜ ਆ, ਉਹ ਆ ਕੇ ਇੱਥੇ 24 ਘੰਟੇ ਗੁਰੂ ਘਰ ਖੁੱਲ੍ਹਾ ਰਹਿੰਦਾ ਹੈ। ਇਸ ਵੇਲੇ ਆਪਾਂ ਕਿਤੇ ਨਹੀਂ ਜਾਂਦੇ, ਇਸ ਕਰਕੇ ਮੈਨੂੰ ਤਾਂ ਕਿਤੇ ਨਾ ਕਿਤੇ ਜਾਣਾ ਪੈਂਦਾ, ਪਰ ਸਾਡੇ ਘਰ ਦੇ 24 ਘੰਟੇ ਇੱਥੇ ਪਹਿਰੇ ਤੇ ਰਹਿੰਦੇ ਹਨ। ਜੇ ਕਿਸੇ ਨੂੰ ਵੀ ਲੋੜ ਪਵੇ, ਆਹੇ ਬਗਾਹੇ ਲੰਗਰ ਪ੍ਰਸ਼ਾਦੇ ਦੀ ਲੋੜ ਪਵੇ, ਚਾਹ ਪਾਣੀ ਦੀ ਲੋੜ ਪਵੇ, ਜ਼ਰੂਰ ਆ ਕੇ ਇੱਥੇ ਮੰਗ ਕੇ ਵੀ ਬਹਿ ਕੇ ਵੀ ਛਕ ਲੈਣਾ। ਕੋਈ ਵੱਡੀ ਗੱਲ ਨਹੀਂ ਹੈ, ਸਾਡੇ ਲਈ ਪਰਿਵਾਰ ਲਈ ਕੋਈ ਵੀ ਵੱਡੀ ਗੱਲ ਨਹੀਂ ਹੈ। ਇਹ ਗੁਰੂ ਦਾ ਲੰਗਰ ਹੈ, ਮੇਰਾ ਆਪਣਾ ਲੰਗਰ ਨਹੀਂ ਹੈ। ਇਸ ਕਰਕੇ ਗੁਰੂ ਕੇ ਲੰਗਰਾਂ ਦੇ ਵਿੱਚ ਆ ਕਰਕੇ ਆਪਣੇ ਲੰਗਰ ਛਕਿਆ ਕਰੋ। ਲੰਗਰ ਪਕਾਉਣ ਦੀ ਬੀਬੀਆਂ ਵੀ ਸੇਵਾ ਕਰਿਆ ਕਰਨ, ਇਹ ਜ਼ਰੂਰੀ ਆ। ਜਿਹੜਾ ਕਿ ਆਪਾਂ ਦਸਾਂ ਨਹਿਆਂ ਦੀ ਕਿਰਤ ਦੇ ਵਿੱਚੋਂ ਆਪ ਲੰਗਰ ਤਿਆਰ ਕਰਨਾ, ਸਤਿਨਾਮ ਵਾਹਿਗੁਰੂ ਦਾ ਸਿਮਰਨ ਕਰਕੇ ਤਿਆਰ ਕਰਨਾ ਲੰਗਰ ਹੈ। ਜਿਹਨੇ ਵੀ ਛਕਣਾ ਉਹਦੇ ਅੰਦਰ ਦੀਆਂ ਬਿਮਾਰੀਆਂ, ਮਹਾਰਾਜ ਕਹਿੰਦੇ ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਜੇ ਤੁਸੀਂ ਸਿਮਰਨ ਕਰਕੇ ਪਰਮੇਸ਼ਰ ਦਾ ਚਰਨ ਘਰ ਆ ਕੇ ਸੇਵਾ ਕਰਕੇ ਸਾਧ ਸੰਗਤ ਜੀ ਨਾਮ ਜਪ ਕੇ ਲੰਗਰ ਤਿਆਰ ਕਰਦੀਆਂ ਬੀਬੀਆਂ, ਤਾਂ ਤੁਹਾਡਾ ਵੀ ਭਲਾ ਹੁੰਦਾ ਤੇ ਜਿਹੜਾ ਛਕਦਾ ਤੇ ਉਹਦਾ ਵੀ ਭਲਾ ਹੁੰਦਾ ਹੈ। ਉਹਦੇ ਵੀ ਤਨ ਦੇ ਰੋਗ ਦੂਰ ਹੁੰਦੇ ਹਨ। ਬੀਬੀਆਂ ਲੰਗਰ ਪਕਾਉਣ ਵਾਲੀਆਂ ਦਾ ਵੀ ਤਨ ਦੇ ਰੋਗ ਦੂਰ ਹੁੰਦੇ ਹਨ, ਕਿਉਂਕਿ ਉਹ ਹੱਥੀਂ ਸੇਵਾ ਕਰਦੇ ਹਨ।
ਬਾਕੀ ਸਭ ਸੰਗਤ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਸਮੇਂ ਤੋਂ ਪਹਿਲਾਂ ਪੁੱਜਿਆ ਕਰੋ। ਸਾਡਾ ਲੇਟ ਸੰਗਰਾਂਦ ਮਨਾਉਣ ਦਾ ਫਰਜ਼ ਇਹੀ ਹੁੰਦਾ ਕਿ ਤਾਂ ਕਿ ਦੂਰੋਂ ਦੁਰੇਡੇ ਵੀ ਆਈ ਹੋਈ ਸਾਧ ਸੰਗਤ ਵੀ ਅਰਦਾਸ ਦੇ ਸਮੇਂ ਆਪਣੀ ਆਪਣੀ ਅਰਦਾਸ ਦੇ ਵਿੱਚ ਸਮੇਂ ਦੇ ਵਿੱਚ ਆ ਕਰਕੇ ਆਪਣੇ ਤਨ ਮਨ ਦੀ ਹਾਜ਼ਰੀ ਲਵਾ ਕੇ ਆਪਣੇ ਜਨਮ ਨੂੰ ਸਫਲਾ ਕਰੋ ਜੀ। ਹੁਣ ਇੱਥੇ ਸਮਾਪਤੀ ਹਨ ਦੇਗ ਵਰਤੇ ਦੀ। ਦੇਗ ਤੋਂ ਉਪਰੰਤ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿੱਥੇ ਤੱਕ ਵੀ ਮੇਰੀ ਆਵਾਜ਼ ਜਾਂਦੀ ਹੈ, ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਗੁਰੂ ਘਰ ਆਓ, ਲੰਗਰ ਪ੍ਰਸ਼ਾਦਾ ਛਕੋ। ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਹੈ। ਮਹਾਰਾਜ ਕਹਿੰਦੇ, ਖਾਵੋ ਪੀਓ ਰਲ ਮਿਲ ਭਾਈ, ਟੂਟ ਨ ਆਵੇ ਬੰਧਤੋ ਜਾਈ। ਜਿੰਨੀ ਵੀ ਸੰਗਤ ਪ੍ਰਸ਼ਾਦਾ ਛਕੇਗੀ, ਓਨਾ ਵਾਧਾ ਹੁੰਦਾ ਹੈ। ਇਸ ਕਰਕੇ ਸਾਧ ਸੰਗਤ ਜੀ, ਮੇਰੀ ਹੱਥ ਜੋੜ ਕੇ ਬੇਨਤੀ ਆ, ਆਓ ਦੇਗ ਵਰਤੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਬੇਨਤੀ ਹੈ, ਬੀਬੀ ਬਿਮਲਾ ਦੇਵੀ ਇੱਥੇ ਆਏ ਹੋਏ ਹਨ, ਉਹਨਾਂ ਨੇ ਗੁਰੂ ਕੇ ਲੰਗਰਾਂ ਵਾਸਤੇ 2100 ਰੁਪਇਆ ਪੇਸ਼ ਕੀਤਾ ਹੈ ਸਤਿਗੁਰੂ ਸਾਹਿਬ। ਉਹਨਾਂ ਨੂੰ ਬੇਨਤੀ ਹੈ, ਆਪਣਾ ਸਿਰੋਪਾਓ ਆ ਕੇ ਪ੍ਰਾਪਤ ਕਰਨ। ਸਾਡੇ ਬਹੁਤ ਹੀ ਸਤਿਕਾਰਯੋਗ ਕੁਲਵੰਤ ਸਿੰਘ ਜੀ ਸਿੱਧੂ, ਉਹ ਵੀ ਆਪਣਾ ਕੈਮਰਾ ਲੈ ਕੇ ਪੱਤਰਕਾਰ ਹਨ, ਉਹ ਵੀ ਸਤਿਗੁਰੂ ਮਹਾਰਾਜ ਦੇ ਦਰਬਾਰ ਵਿੱਚ ਆਏ ਹਨ। ਉਹਨਾਂ ਦਾ ਵੀ ਆਉਣ ਦਾ ਬਹੁਤ ਬਹੁਤ ਧੰਨਵਾਦ ਹੈ। ਉਹ ਲੁਧਿਆਣੇ ਤੋਂ ਸੰਗਤ ਹੈ, ਨਗਰ ਨਿਵਾਸੀ ਸੰਗਤ ਹੈ। ਸਾਰੀ ਸੰਗਤ ਦੇ ਆਉਣ ਦੇ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਇਓ ਜੀ, ਆਇਓ ਜੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਠੀਕ ਹੈ।
ਆ ਫੜਿਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ। ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਜੀ ਸਤਿਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਜੀ ਸਤਿਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਜੀ, ਅੱਗੇ ਜਾ ਕੇ ਸਾਰਿਆਂ ਨੇ ਬੜੇ ਪਿਆਰ ਸਹਿਤ ਲੰਗਰ ਪ੍ਰਸ਼ਾਦ ਛਕਣ ਦੀ ਕਿਰਪਾਲਤਾ ਕਰੋ ਜੀ। ਆਏ ਹੋਏ ਸਾਧ ਸੰਗਤ ਜੀ, ਬਹੁਤ ਬਹੁਤ ਧੰਨਵਾਦ ਜੀ ਡੇਰੇ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ। ਕੀ ਦੇਖਣਾ ਹੈ? ਚੱਲ ਕੋਈ ਨਾ, ਆ ਗਿਆ ਕੌਣ ਆ ਜੇ? ਠੀਕ।
ਹਾਂਜੀ। ਪ੍ਰਸਾਦਾ ਜੀ। ਹਾਂਜੀ, ਪ੍ਰਸਾਦਾ ਜੀ। ਹਾਂਜੀ, ਪ੍ਰਸਾਦਾ ਜੀ।